DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅ, ਜਿਵੇਂ ਕਿ ਜਾਣਦੇ ਹੋ ਕਿ ਅ, ਨਵਾਂ ਜਿਹੜਾ ਵਾ ਵਾਇਰਸ ਜਿਹੜਾ ਵਾ ਉਹ ਦੇਸ਼ ਦੇ ਵਿੱਚ ਜਿਹੜਾ ਵਾ ਉਹ ਐਂਟਰ ਕਰ ਚੁੱਕਾ।
ਮੇਰਾ ਨਾਮ ਡਾਕਟਰ ਸਾਹਿਲ ਕੁਮਾਰ ਸੌਂਦੀ, ਮੈਂ ਇੱਥੇ ਬਤੌਰ ਮੈਡੀਕਲ ਅਫਸਰ ਅ, ਸੇਵਾ ਨਿਭਾ ਰਿਹਾ ਹਾਂ। ਸਾਡਾ ਕਲੀਨਿਕ ਦਾ ਨਾਮ ਆਮ ਆਦਮੀ ਕਲੀਨਿਕ ਲੰਬਾ ਪਿੰਡ ਹੈ। ਜਿੰਨੇ ਵੀ ਆਮ ਆਦਮੀ ਕਲੀਨਿਕ ਖੁੱਲ੍ਹੇ ਨੇ, ਹਰ ਇਲਾਜ, ਹਰ ਦਵਾਈ ਫ੍ਰੀ ਮਿਲਦੀ ਹੈ। ਲੋਕੀ ਆਪਣੇ ਬੀ ਪੀ ਦੀ ਦਵਾਈਆਂ, ਸ਼ੂਗਰ ਦੀਆਂ ਦਵਾਈਆਂ, ਇਹ ਸਭ ਇਹਨਾਂ ਦਾ ਆਪਣੇ ਸਾਡੇ ਕੋਲ ਲਾਭ ਆ ਕੇ ਲੈ ਸਕਦੇ ਨੇ। ਫ੍ਰੀ ਦੇ ਵਿੱਚ ਇੱਥੇ ਲੈਬ ਟੈਸਟ ਵੀ ਹੁੰਦੇ ਨੇ। ਜਿਹੜੇ ਵੀ ਲੋਕੀ ਬਿਮਾਰ ਨੇ ਜਾਂ ਕਿਸੇ ਨੂੰ ਬੁਖਾਰ ਜ਼ਿਆਦਾ ਚੜ੍ਹਦਾ ਹੈ, ਆਪਣਾ ਇੱਥੇ ਆ ਕੇ ਟੈਸਟ ਵਗੈਰਾ ਕਰਵਾ ਸਕਦੇ ਨੇ ਤਾਂ ਕਿ ਉਹ ਟਾਈਮ ਸਿਰ ਆਪਣਾ ਇਲਾਜ ਕਰਵਾ ਸਕਣ।
ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ ਤੇ ਨਾ ਹੀ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਲਗਾਉਣੇ ਪੈਂਦੇ ਨੇ। ਸਗੋਂ ਮੁਹੱਲਿਆਂ 'ਚ ਖੁੱਲ੍ਹੇ ਆਮ ਆਦਮੀ ਕਲੀਨਿਕ ਮੁਫਤ 'ਚ ਹੀ ਬੁਨਿਆਦੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਦੇ ਵਿੱਚ ਮੀਲ ਪੱਥਰ ਸਾਬਤ ਹੋ ਰਹੇ ਹਨ। ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ।
ਪੰਜਾਬ ਦੇ ਵਿੱਚ ਨਵੀਂ ਸਿਹਤ ਕ੍ਰਾਂਤੀ ਚਲਾਈ ਹੋਈ ਹੈ ਅਸੀਂ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸੇਵਾਵਾਂ ਦੇਵਾਂਗੇ। ਉਦਘਾਟਨ ਕਰਨ ਗਿਆ ਤਾਂ ਬਜ਼ੁਰਗ ਬੈਠਾ ਸੀ, ਉਹਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਉਹ ਕਹਿੰਦਾ, ਪੁੱਤ, ਪੱਚੀ ਕਿਲੋਮੀਟਰ ਜਾਣਾ ਪੈਂਦਾ।
ਪੰਜਾਬ 'ਚ ਹੁਣ ਤੱਕ ਅੱਠ ਸੌ ਬਿਆਸੀ ਆਮ ਆਦਮੀ ਕਲੀਨਿਕ ਲੋਕਾਂ ਨੂੰ ਸੇਵਾ ਪ੍ਰਦਾਨ ਕਰ ਰਹੇ ਹਨ, ਜਿੱਥੋਂ ਦੋ ਕਰੋੜ ਤੋਂ ਵੱਧ ਮਰੀਜ਼ ਇਲਾਜ ਕਰਵਾ ਚੁੱਕੇ ਹਨ ਤੇ ਲੱਖਾਂ ਲੋਕਾਂ ਨੇ ਮੁਫਤ ਟੈਸਟ ਵੀ ਕਰਵਾਏ ਹਨ।
ਪੰਜਾਬ ਸਰਕਾਰ ਨੇ ਲੰਮੇ ਪਿੰਡ 'ਚ ਆਦਮੀ ਕਲੀਨਿਕ ਖੋਲ੍ਹਿਆ ਤੇ ਬਹੁਤ ਲੋਕਾਂ ਨੂੰ ਫਾਇਦਾ ਹੋ ਰਿਹਾ। ਮੈਂ ਆਪਣੇ ਵੱਲੋਂ, ਪਿੰਡ ਵੱਲੋਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਨਵਾਂ ਜਿਹੜਾ ਵਾ ਵਾਇਰਸ ਜਿਹੜਾ ਵਾ ਉਹ ਦੇਸ਼ ਦੇ ਵਿੱਚ ਜਿਹੜਾ ਵਾ ਉਹ ਐਂਟਰ ਕਰ ਚੁੱਕਾ ਵਾ ਤੇ ਅ, ਰੋਜ਼ਾਨਾ ਜਿਹੜੇ ਕੇਸ ਜਿਹੜੇ ਆ ਉਹ ਦੇਖਣ ਨੂੰ ਮਿਲ ਰਹੇ ਆ। ਜ਼ਿਆਦਾ ਇਫੈਕਟ ਜਿਹੜਾ ਵਾ ਇਹ ਛੋਟੇ ਬੱਚਿਆਂ ਤੇ ਜਿਹੜਾ ਉਹ ਪੈ ਰਿਹਾ ਵਾ। ਤੇ ਅ, ਜੇ ਆਪਾਂ ਗੱਲ ਕਰੀਏ ਤੇ ਪੰਜਾਬ ਵੀ ਜਿਹੜਾ ਵਾ ਸਿਹਤ ਵਿਭਾਗ ਆ ਉਹ ਇਸ ਟਾਈਮ ਅਲਰਟ ਮੋਡ ਤੇ ਜਿਹੜਾ ਵਾ ਉਹ ਨਜ਼ਰ ਆ ਰਿਹਾ। ਤੇ ਇਸ ਸੰਬੰਧ ਦੇ ਵਿੱਚ ਅੱਜ ਗੱਲਬਾਤ ਕਰਾਂਗੇ, ਸਾਡੇ ਨਾਲ ਡਾਕਟਰ ਅਨਮੋਲ ਰਤਨ ਜਿਹੜੇ ਆ ਉਹ ਮੌਜੂਦ ਆ ਤੇ ਉਹਨਾਂ ਨੂੰ ਇਹ ਪੁੱਛਾਂਗੇ ਇਸ ਵਾਇਰਸ ਬਾਰੇ, ਕਿਉਂਕਿ ਵਾਇਰਸ ਜਿਹੜਾ ਵਾ ਪਹਿਲੇ ਕਰੋਨਾ ਵਾਇਰਸ ਜਿਹੜਾ ਉਹ ਅ, ਕਾਫੀ ਸਮੇਂ ਪਹਿਲੇ ਜਿਹੜਾ ਆਇਆ ਸੀਗਾ ਤੇ ਇੱਥੋਂ ਤੱਕ ਕਿ ਲੋਕਡਾਊਨ ਜਿਹੜਾ ਵਾ ਉਹ ਦੇਸ਼ ਦੇ ਵਿੱਚ ਲੱਗ ਗਿਆ ਸੀਗਾ। ਤੇ ਗੱਲਬਾਤ ਕਰਾਂਗੇ ਕਿ ਕਿੰਨਾ ਕੁ ਜਿਹੜਾ ਇਹ ਅ, ਅ, ਵਾਇਰਸ ਜਿਹੜਾ ਵਾ ਖਤਰਨਾਕ ਆ ਤੇ ਇਹ ਅ, ਕਿਉਂ ਜ਼ਿਆਦਾਤਰ ਜਿਹੜਾ ਵਾ ਸਰਦੀਆਂ ਦੇ ਵਿੱਚ ਜਿਹੜਾ ਵਾ ਵਾਇਰਸ ਜਿਹੜਾ ਨਜ਼ਰ ਆ ਜਾਂਦਾ ਹੈ। ਅ, ਡਾਕਟਰ ਸਾਹਿਬ, DainikSavera ਤੇ ਤੁਹਾਡਾ ਸਵਾਗਤ ਹੈ। ਤੇ ਅ, ਸਭ ਤੋਂ ਪਹਿਲੇ ਤਾਂ ਅ, ਤੁਸੀਂ ਇਹ ਦੱਸੋ ਕਿ ਜਿਹੜਾ ਨਵਾਂ ਵਾਇਰਸ ਜਿਹੜਾ ਵਾ ਉਹ ਕਿੰਨਾ ਕੁ ਜਿਹੜਾ ਖਤਰਨਾਕ ਹੈ, ਕਿਉਂਕਿ ਪਿੱਛੇ ਜਿਹੇ ਜਿਹੜੇ ਜੇ ਆਪਾਂ ਗੱਲ ਕਰੀਏ ਕਾਫੀ ਸਾਲ ਪਹਿਲਾਂ ਕਰੋਨਾ ਵਾਇਰਸ ਜਿਹੜੇ ਆ ਉਹ ਦਸਤਕ ਹੋਈ ਤੇ ਇੱਥੋਂ ਤੱਕ ਕਿ ਇੱਥੇ ਲੋਕਡਾਊਨ ਜਿਹੜਾ ਵਾ ਉਹ ਲੱਗ ਗਿਆ। ਤੇ ਅ, ਹੁਣ ਇਸ ਬਾਰੇ ਦੱਸੋ ਕਿ ਇਹ ਵਾਇਰਸ ਕਿਹੜਾ ਵਾਇਰਸ ਆ ਤੇ ਇਹ ਜ਼ਿਆਦਾਤਰ ਬੱਚਿਆਂ ਨੂੰ ਇਫੈਕਟ ਕਰ ਰਿਹਾ।
ਅ, ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਆਪਾਂ ਗੱਲ ਕਰੀਏ, ਇਹ ਵਾਇਰਸ H M P V ਕੋਈ ਨਵਾਂ ਵਾਇਰਸ ਨਹੀਂ ਹੈ। ਇਹ ਵਾਇਰਸ ਆਪਣੇ ਇੰਡੀਆ 'ਚ ਕਾਫੀ ਦੇਰ ਤੋਂ ਚੱਲ ਰਿਹਾ। ਦੂਸਰੀ ਗੱਲ ਦੇਖੋ, ਕੋਵਿਡ ਜਿੰਨੀ ਘਬਰਾਉਣ ਵਾਲੀ ਗੱਲ ਨਹੀਂ ਹੈ। ਇਹ ਜਿਹੜਾ ਵਾਇਰਸ ਹੈ, ਇਹਦੇ ਜਿਹੜੇ ਲੱਛਣ ਹੈਗੇ ਨਾਰਮਲ ਵਾਇਰਸ ਵਾਲੇ, ਕੋਲਡ, ਕਫ, ਬੁਖਾਰ ਹੋਣਾ, ਸਿਰ ਦਰਦ ਰਹਿਣਾ, ਥਕਾਨ ਹੋਣਾ।
ਇਹ ਇਹਨਾਂ ਦੇ ਜਿਹੜੇ ਆਮ ਲੱਛਣ ਹੈ, ਇਹ ਉਨੇ ਖਤਰਨਾਕ ਨਹੀਂ ਜਿੰਨਾ ਕੋਵਿਡ ਹੈ। ਜਿਹੜਾ ਗੱਲ ਹੈਗੀ ਬੱਚਿਆਂ ਦਾ, ਦੇਖੋ ਬੱਚਿਆਂ ਨੂੰ ਇਸ ਚੀਜ਼ ਦਾ ਰਿਸਕ ਜ਼ਿਆਦਾ ਹੈ ਕਿਉਂਕਿ ਬੱਚਿਆਂ ਦੀ ਹਾਲੇ ਇਮਿਊਨਿਟੀ ਡਿਵੈਲਪ ਹੋ ਰਹੀ ਹੁੰਦੀ ਹੈ, ਲੋ ਇਮਿਊਨਿਟੀ ਸਟੇਟਸ ਹੁੰਦਾ ਉਹਨਾਂ ਦਾ, ਇਸੇ ਨੋਰਮਲ ਨਾਲੋਂ ਉਹਨਾਂ ਨੂੰ ਇਸ ਚੀਜ਼ ਦਾ ਖਤਰਾ ਜ਼ਿਆਦਾ ਹੁੰਦਾ।
ਸਰ, ਜੇ ਗੱਲ ਕਰੀਏ ਅ, ਠੰਡ ਦੇ ਵਿੱਚ ਅਕਸਰ ਜ਼ੁਕਾਮ, ਗਲਾ ਖਰਾਬ ਰਹਿਣਾ, ਉਹ ਤਾਂ ਅ, ਆਮ ਜਿਹੀ ਗੱਲ ਹੈ, ਤੇ ਇਹ ਇਹ ਕਿਉਂ ਇਸ ਤਰ੍ਹਾਂ ਲੱਗ ਰਿਹਾ ਕਿ ਇਹ ਨਵਾਂ ਵਾਇਰਸ ਜਿਹੜਾ ਵਾ ਇਹ ਅ, ਫੈਲਣਾ ਸ਼ੁਰੂ ਹੋ ਚੁੱਕਾ ਵਾ, ਤੇ ਕੀ ਕਾਰਨ ਕੀ ਹੈ ਕਿ ਅ, ਕਿਉਂ ਇਹੋ ਜਿਹਾ ਨਾਂ ਜਿਹੜਾ ਵਾ ਉਹ ਦਿੱਤਾ ਦੇ ਦਿੱਤਾ ਜਾਂਦਾ ਵਾਇਰਸ ਨੂੰ?
ਦੇਖੋ, ਨਾਮ ਦੀ ਗੱਲ ਹੈ, ਜਦੋਂ ਵਾਇਰਸ, ਕਈ ਤਰ੍ਹਾਂ ਦੇ ਵਾਇਰਸ ਹੁੰਦੇ ਆ, ਕਈ ਵਾਰੀ ਆਪਾਂ ਨੂੰ ਵਾਇਰਲ ਹੁੰਦਾ, ਆਪਾਂ ਕਹਿ ਦਿੰਦੇ ਹਾਂ ਹਾਂਜੀ ਵਾਇਰਲ ਹੋ ਗਿਆ, ਪਰ ਵਾਇਰਸ ਕਿਹੜਾ ਹੈ ਉਹ ਆਪਾਂ ਕਦੀ ਵੈਸੇ ਚੈੱਕ ਨਹੀਂ ਕਰਦੇ ਆਮ, ਕਿਉਂਕਿ ਆਪਾਂ ਠੀਕ ਹੋ ਜਾਂਦੇ। ਉਹਦੀ ਨੌਬਤ ਉਦੋਂ ਆਉਂਦੀ ਹੈ ਜਦੋਂ ਇਹ ਆਪਣੀ ਬਿਮਾਰੀ ਲਟਕ ਜਾਂਦੀ ਹੈ। ਜੇ ਹੁਣ ਕਹਿ ਰਹੇ H M P V, normal viral ਬਿਮਾਰੀ ਜਦੋਂ ਲਟਕਦੀ ਹੈ ਉਦੋਂ ਖਾਸ ਉਹ ਨਾਰਮਲ ਵਾਇਰਸ ਨਾਲ ਹੁੰਦੀ ਹੈ। ਜਿਹੜਾ ਨਾਰਮਲ ਕੋਲਡ ਆਪਣਾ ਹੁੰਦਾ ਉਹ ਰਾਈਨੋ ਵਾਇਰਸ ਨਾਲ ਹੁੰਦਾ ਹੈ। ਇਸ ਲਈ ਇਹ ਜਿਹੜਾ ਵਾਇਰਸ ਹੈਗਾ ਇਹਦੀ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਇਹ ਆਪਣੇ ਆਪ ਸੈਲਫ ਰਿਕਵਰੀ ਹੈ।
ਤੇ ਅ, ਕੋਈ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਅ, ਕਈ ਲੋਕ ਕਹਿ ਰਹੇ ਆ ਕਿ ਪਤਾ ਨਹੀਂ ਕਿੱਦਾਂ ਦਾ ਇਹ ਵਾਇਰਸ ਆ ਐਚ ਐਸ ਐਮ ਪੀ, ਤੇ ਅ, ਕਿ ਪਹਿਲੇ ਵਾਲੀ ਸਥਿਤੀ ਨਾ ਆ ਜਾਵੇ ਪੁਰਾਣੀ ਵਾਲੀ, ਅ, ਕਿਉਂਕਿ ਅ, ਮ, ਜੇ ਆਪਾਂ ਗੱਲ ਕਰੀਏ, ਕਿਉਂਕਿ ਅੱਗੇ ਤਾਂ ਅ, ਕਰੋਨਾ ਵਾਇਰਸ ਸੀਗਾ, ਲੋਕ ਅ, ਜੇ ਕਿਸੇ ਨੂੰ ਵਾਇਰਸ ਹੁੰਦਾ ਸੀ ਤਾਂ ਉਹ ਲਾਗੇ ਵੀ ਨਹੀਂ ਜਾਂਦੇ ਸੀਗੇ। ਤੇ ਅ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਕਿ ਇਹਦੇ ਵਿੱਚ ਘਬਰਾਉਣ ਦੀ ਲੋੜ ਨਹੀਂ ਤੇ ਕੀ ਕਰਨਾ ਚਾਹੀਦਾ ਜੇ ਵਾਇਰਸ ਆ ਵੀ ਜਾਂਦਾ?
ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਰਸ਼ ਵਾਲੀ ਜਗ੍ਹਾ 'ਚ ਆਪਾਂ ਨਾ ਜਾਈਏ। ਜੇ ਵਾ ਜੇ ਆਪਾਂ ਨੂੰ ਲੱਗਦਾ ਆਪਾਂ ਨੂੰ ਵਾਇਰਸ ਦੇ ਲੱਛਣ ਹੈ ਤੇ ਆਪਾਂ ਫੇਸ ਕਵਰ ਕਰੀਏ ਕਿ ਆਪਣੇ ਨਾਲਦਿਆਂ ਨੂੰ ਜਾਂ ਕਿਸੇ ਹੋਰ ਨੂੰ ਨਾ ਹੋਵੇ। ਇਹ ਸਭ ਤੋਂ ਜ਼ਰੂਰੀ ਹੈ। ਦੇਖੋ, ਅੱਛੀ ਡਾਈਟ ਰੱਖਣਾ, ਪ੍ਰੋਟੀਨ ਵਾਲੀ ਚੀਜ਼ਾਂ, ਫਲ ਫਰੂਟ ਲੈਣਾ। ਬਾਕੀ ਜ਼ਿਆਦਾ ਜੇ ਆਪਣੀ ਪ੍ਰੋਬਲਮ ਹੁੰਦੀ ਤਾਂ ਡਾਕਟਰ ਨੂੰ ਜ਼ਰੂਰ ਕੰਸਲਟ ਕਰਨਾ ਚਾਹੀਦਾ, ਕਿਉਂਕਿ ਕਈ ਵਾਰੀ ਇਹ ਤੰਗ ਕਰ ਸਕਦਾ ਵਾਇਰਸ। ਪਰ ਇੱਦਾਂ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ, ਕੁਛ ਟਾਈਮ ਲੈ ਕੇ ਠੀਕ ਹੋ ਜਾਂਦਾ ਹੈ।
ਇਹ ਸੀਗੇ ਸਾਡੇ ਨਾਲ ਡਾਕਟਰ ਆਪਣਾ ਅਨਮੋਲ ਰਤਨ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਕਿ ਇਹਨਾਂ ਨੇ ਕਿਹਾ ਕਿ ਪੈਨਿਕ ਹੋਣ ਦੀ ਜ਼ਿਆਦਾ ਜ਼ਰੂਰਤ ਨਹੀਂ ਗੀ, ਕਿ ਘਬਰਾਉਣ ਦੀ ਵੀ ਲੋੜ ਨਹੀਂ, ਤੇ ਵਾਇਰਸ ਹੈ ਤੇ ਕਿਉਂਕਿ ਇਹਦੀ ਵੀ ਜਿਹੜੀ ਮੈਡੀਸਨ ਹਜੇ ਤੱਕ ਕੋਈ ਨਹੀਂ ਬਣੀ। ਹਾਂ, ਡਾਕਟਰ ਨਾਲ ਆ ਕੇ ਕੰਸਰਨ ਕਰਨੋ ਕਰੋ ਤੇ ਉਸ ਤੋਂ ਬਾਅਦ ਅ, ਜਿਹੜਾ ਵਾ ਇੱਕ ਤਾਂ ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ ਅ, ਜਿਹੜਾ ਵਾ ਉਹ ਜਾਣ ਤੋਂ ਜਿਹੜਾ ਪਰਹੇਜ਼ ਕੀਤਾ ਜਾਵੇ ਤੇ ਮਾਸਕ ਜਿਹੜਾ ਵਾ ਉਹ ਪ੍ਰੋਪਰ ਲਾਇਆ ਜਾਵੇ। ਤੇ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਅ, ਪਹਿਲੇ ਜਿਹੜਾ ਵਾ ਕੋਵਿਡ ਜਿਹੜਾ ਆਇਆ ਸੀਗਾ, ਇਹ ਇੰਨਾ ਖਤਰਨਾਕ ਇਹ ਜਿਹੜਾ ਵਾਇਰਸ ਨਹੀਂ ਗਾ, ਤੇ ਬਸ ਇਹ ਹੈ ਕਿ ਆਪਣਾ ਜਿਹੜਾ ਵਾ ਅ, ਧਿਆਨ ਰੱਖੋ ਤੇ ਜਿਹੜੀਆਂ ਮਾਸਕ ਜਿਹੜਾ ਵਾ ਉਹ ਲਾ ਕੇ ਰੱਖੋ ਤੇ ਅ, ਜਦੋਂ ਜ਼ਿਆਦਾ ਕੁਛ ਹੁੰਦਾ ਤੇ ਡਾਕਟਰ ਨਾਲ ਜਿਹੜਾ ਵਾ ਉਹ ਸੰਪਰਕ ਕਰੋ। ਕਪੂਰਥਲਾ ਤੋਂ ਕੈਮਰਾਮੈਨ ਰਜਿੰਦਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, DainikSavera ਟੀਵੀ।